ਮੈਂ ਸਵਾਮੀ ਧਰਮਗਿਆ ਹੈਪੀ ਦਾਸ ਭੀਲ, ਰਾਸ਼ਟਰੀਆ ਮੁੱਖ ਧਰਮਗਿਆ, ਅੱਜ ਇੱਥੇ ਆ ਕੇ ਮੈਨੂੰ ਬੜੀ ਖੁਸ਼ੀ ਹੋਈ ਆ ਕਿ ਅੱਜ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦੀ ਇੱਕ ਵਿਸ਼ੇਸ਼ ਮੀਟਿੰਗ ਜਿਹੜੀ ਆ ਕੀਤੀ ਗਈ ਆ, ਸਾਡੇ ਬਹੁਤ ਸਤਿਕਾਰਯੋਗ ਪੰਜਾਬ ਦੇ ਪ੍ਰਭਾਰੀ ਵਰਿਆਮ ਸਿੰਘ ਜੀ ਦੇ ਅਧਿਅਕਸ਼ਤਾ ਵਿੱਚ, ਔਰ ਕੁਝ ਨਿਯੁਕਤੀਆਂ ਜਿਹੜੀਆਂ ਸਾਡੇ ਸੰਯੁਕਤ ਰਾਸ਼ਟਰੀਆ ਮੁੱਖ ਸੰਚਾਲਕ ਹੰਸ ਸਾਹਿਬ, ਉਹਨਾਂ ਦੀ ਅਗਵਾਈ ਦੇ ਵਿੱਚ ਕੀਤੀਆਂ ਗਈਆਂ ਨੇ। ਔਰ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਜਿੰਨੇ ਵੀ ਸਤਿਕਾਰਯੋਗ ਜਿਨ੍ਹਾਂ ਨੂੰ ਅੱਜ ਨਿਯੁਕਤੀ ਪੱਤਰ ਦਿੱਤੇ ਗਏ ਨੇ, ਉਹਨਾਂ ਨੂੰ ਮੈਂ ਆਪਣੇ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਜਿਹੜੇ ਆ ਮੁਬਾਰਕ ਦਿੰਦਾ ਔਰ ਨਾਲ ਦੀ ਨਾਲ ਇਹਨਾਂ ਸਾਰਿਆਂ ਨੂੰ ਬੇਨਤੀ ਕਰਦਾ ਵਾਂ ਵੀ 24 ਮਈ ਜਿਹੜਾ 2025 ਨੂੰ ਦਿਨ ਅਕਸ਼ੇਵਾਰ ਸ਼ਨੀਵਾਰ ਨੂੰ ਲੁਧਿਆਣਾ ਵਿਖੇ ਬਹੁਤ ਵੱਡਾ ਜਿਹੜਾ ਸਮਾਗਮ ਹੈ, ਸੰਸਥਾ ਦੇ ਸਾਡੇ ਸੰਸਥਾਪਕ ਪਰਮ ਪੂਜਨੀय ਪ੍ਰਭੂ ਰਤਨਾਕਰ ਜੀ ਮਹਾਰਾਜ ਵੱਲੋਂ ਜਿਹੜਾ ਸਾਨੂੰ ਆਦੇਸ਼ ਦਿੱਤਾ ਗਿਆ ਸੀ, ਉਸ ਨੂੰ ਲੈ ਕੇ ਜਿਹੜਾ ਲੁਧਿਆਣਾ ਦੀ ਪਾਵਨ ਧਰਤੀ ਤੇ ਸਮਾਗਮ ਹੋਣ ਜਾ ਰਿਹਾ। ਔਰ ਮੈਂ ਬੇਨਤੀ ਕਰਨ ਆਇਆ ਸੀ ਸਾਰਿਆਂ ਨੂੰ ਵੀ ਆਪਾਂ ਸਾਰਿਆਂ ਨੇ ਵੱਧ ਚੜ੍ਹ ਕੇ ਉੱਥੇ ਹਿੱਸਾ ਲੈਣਾ ਔਰ ਸਮਾਗਮ ਦੀ ਜਿਹੜੀ ਹੈ ਉਹ ਸ਼ੋਭਾ ਵਧਾਉਣੀ ਹੈ। ਬਹੁਤ ਬਹੁਤ ਧੰਨਵਾਦ।
ਅੱਜ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਰਜਿਸਟਰਡ ਭਾਰਤ ਵੱਲੋਂ ਇੱਕ ਵਿਸ਼ੇਸ਼ ਮੀਟਿੰਗ ਬਹੁਤ ਹੀ ਪੂਜਯ ਬਾਬਾ ਜੀਵਨ ਸਿੰਘ ਗੁਰਦੁਆਰੇ ਵਿੱਚ ਰੱਖੀ ਗਈ ਹੈ। 24 ਮਈ 1964 ਚ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਜੀ ਨੇ ਆਦਿ ਧਰਮ ਦੀ ਨੀਂਹ ਜਿਹੜੀ ਆ ਉਹ ਲੁਧਿਆਣਾ ਸ਼ਹਿਰ ਵਿੱਚ ਰੱਖੀ ਸੀ। ਉਹ 61ਵਾਂ ਜਿਹੜਾ ਸਥਾਪਨਾ ਦਿਵਸ ਹੈ, ਉਹ ਬੜੀ ਸ਼ਰਧਾ ਤੇ ਉਤਸ਼ਾਹ ਦੇ ਨਾਲ ਪੂਰੇ ਵਿਸ਼ਵ ਭਰ ਵਿੱਚ ਮਨਾਇਆ ਜਾਂਦਾ ਹੈ। ਤੇ ਜਿਹੜੀ ਕਰਮ ਭੂਮੀ ਧਰਮ ਸਮਾਜ ਦੀ ਹੈ ਲੁਧਿਆਣਾ ਸ਼ਹਿਰ, ਉਸ ਵਿੱਚ 24 ਮਈ ਨੂੰ ਦਿਨ ਅਕਸ਼ੇਵਾਰ ਸ਼ਨੀਵਾਰ ਨੂੰ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਭਵਨ ਵਿੱਚ ਬੜੀ ਸ਼ਰਧਾ ਉਲਾਸ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਭਾਰਤ ਦੇ ਅਲੱਗ-ਅਲੱਗ ਪ੍ਰਾਂਤਾਂ ਵਿੱਚੋਂ, ਭਾਰਤ ਦੇ ਅਲੱਗ-ਅਲੱਗ ਜ਼ਿਲ੍ਹਿਆਂ ਵਿੱਚੋਂ ਔਰ ਇੱਥੋਂ ਤੱਕ ਈਵਨ ਦੇਸ਼ਾਂ ਵਿਦੇਸ਼ਾਂ ਵਿੱਚੋਂ ਵੀ ਸੰਗਤਾਂ ਜਿਹੜੀਆਂ ਪੂਰੀਆਂ ਹੁੰਮ ਹੁਮਾ ਕੇ ਪਹੁੰਚ ਰਹੀਆਂ ਨੇ। ਇਸ ਕਰਕੇ ਉਸ ਵਿਸ਼ੇ ਵਿੱਚ ਵੀ ਅੱਜ ਮੀਟਿੰਗ ਦਾ ਆਯੋਜਨ ਕੀਤਾ ਗਿਆ ਸੀ ਔਰ ਕੁਝ ਨਵੇਂ ਸਾਥੀਆਂ ਨੇ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਨੂੰ ਜੁਆਇਨ ਕੀਤਾ। ਅਸੀਂ ਉਹਨਾਂ ਦੇ ਬਹੁਤ ਹੀ ਧੰਨਵਾਦੀ ਹਾਂ ਕਿ ਉਹਨਾਂ ਨੇ ਆਪਣਾ ਕੀਮਤੀ ਸਮਾਂ ਜਿਹੜਾ ਉਹ ਕੱਢ ਕੇ ਬਾਵਾ ਆਦਰਸ਼ ਨੂੰ ਜੁਆਇਨ ਕਰਕੇ ਸਾਨੂੰ ਸਾਰਿਆਂ ਨੂੰ ਪੁੰਨਿਆਂ ਦੇ ਭਾਗੀਦਾਰ ਬਣਾਇਆ। ਅਸੀਂ ਸਾਰੇ ਸੁਭਾਗਿਆਸ਼ਾਲੀ ਹਾਂ ਕਿ ਅੱਜ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦਾ ਜਿਹੜਾ ਪਰਿਵਾਰ ਹੈ, ਉਹ ਬਹੁਤ ਵੱਧ ਫੁੱਲ ਰਿਹਾ ਆ ਔਰ ਸਾਡੇ ਬਹੁਤ ਹੀ ਪੂਜਯ ਸੰਤ ਧਰਮਗਿਆ ਹੈਪੀ ਭੀਲ ਜੀ ਵੀ ਅੱਜ ਵਿਸ਼ੇਸ਼ ਤੌਰ ਤੇ ਸਾਡੇ ਵਿੱਚ ਹਾਜ਼ਰ ਨੇ। ਆਉਣ ਵਾਲੇ ਸਮੇਂ ਦੇ ਵਿੱਚ ਜਿੰਨੀਆਂ ਵੀ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਦੀਆਂ ਮੀਟਿੰਗਾਂ, ਸਮਾਰੋਹ, ਫੰਕਸ਼ਨ ਹੋਣਗੇ, ਉਹਨਾਂ ਵਿੱਚ ਤੁਹਾਨੂੰ ਧਰਮਗਿਆ ਹੈਪੀ ਭੀਲ ਜੀ ਪ੍ਰਮਾਤਮਾ ਵਾਲਮੀਕੀ ਮਹਾਰਾਜ ਜੀ ਦਾ ਗੁਣਗਾਨ ਵੀ ਕਰਦੇ ਨੇ ਔਰ ਪ੍ਰਚਾਰ ਵੀ ਕਰਦੇ ਨੇ, ਤੁਹਾਨੂੰ ਸੁਣਨ ਨੂੰ ਮਿਲਿਆ ਕਰਨਗੇ। ਇਸ ਕਰਕੇ ਪੂਜਯ ਪ੍ਰਭੂ ਰਤਨਾਕਰ ਜੀ ਮਹਾਰਾਜ ਨੇ ਬੜੀ ਹੀ ਜੱਦੋ ਜਹਿਦ ਦੇ ਨਾਲ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਨੂੰ ਕਾਇਮ ਕੀਤਾ ਹੈ, ਆਦਿ ਧਰਮ ਸਮਾਜ ਨੂੰ ਕਾਇਮ ਕੀਤਾ ਹੈ, ਆਦਿ ਧਰਮ ਨੂੰ ਕਾਇਮ ਕੀਤਾ ਹੈ। ਉਹਨਾਂ ਦੀ ਪ੍ਰੇਰਣਾ ਦੇ ਨਾਲ ਹੀ ਅੱਜ ਦੇਸ਼ ਭਰ ਵਿੱਚ ਵੱਖ-ਵੱਖ ਸੰਸਥਾਵਾਂ ਰਤਨਾਕਰ ਮਿਸ਼ਨ ਨੂੰ ਲੈ ਕੇ ਉਹ ਪ੍ਰਚਾਰ ਪ੍ਰਸਾਰ ਕਰ ਰਹੀਆਂ ਨੇ। ਇਸ ਕਰਕੇ ਦੁਬਾਰਾ ਫੇਰ ਸਾਰੇ ਸਾਥੀਆਂ ਨੂੰ ਅਪੀਲ ਕੀਤੀ ਜਾਂਦੀ ਆ, ਜਿਹੜੇ ਸਾਥੀ ਅੱਜ ਵੀ ਚੁਣੇ ਗਏ ਨੇ, ਉਹ 24 ਤਰੀਕ ਸ਼ਨੀਵਾਰ ਸਵੇਰੇ 6 ਵਜੇ ਬਹੁਤ ਵੱਡੀ ਗਿਣਤੀ ਵਿੱਚ ਅੰਮ੍ਰਿਤਸਰ ਤੋਂ ਧਰਮ ਸਮਾਜੀਆਂ ਦੀ ਜਮਾਤ ਤੁਰੇਗੀ ਔਰ ਸਾਡੇ ਬਹੁਤ ਹੀ ਆਦਰਨੀਯ ਕਰਮਠ ਕਾਰਿਆਕਰਤਾ ਵੀਰ ਵਰਿਆਮ ਸਿੰਘ ਜੀ ਪੰਜਾਬ ਪ੍ਰਭਾਰੀ, ਵੀਰ ਸ਼ਿਵ ਥਾਪਰ ਜੀ ਵਾਈਸ ਪ੍ਰੈਜ਼ੀਡੈਂਟ ਪੰਜਾਬ, ਵੀਰ ਸ਼ੇਰਾ ਜੀ, ਐਡਵੋਕੇਟ ਰਾਹੁਲ ਹੰਸ ਜੀ ਔਰ ਮੇਰੇ ਵੀਰ ਰਣਜੀਤ ਰਾਣਾ ਜੀ ਬੈਂਕ ਮੈਨੇਜਰ, ਔਰ ਕਾਫੀ ਸਾਥੀ, ਨਿਰਮਲ ਜੀ ਦਿਹਾਤੀ ਪ੍ਰੈਜ਼ੀਡੈਂਟ ਔਰ ਹਰਨਾਮ ਸਿੰਘ ਜੀ ਔਰ ਬਹੁਤ ਸਾਰੇ ਸਾਥੀ ਉਧਰ ਵੱਡੀ ਗਿਣਤੀ ਵਿੱਚ 24 ਮਈ ਦਾ ਜਿਹੜਾ ਪ੍ਰੋਗਰਾਮ ਹੈ, ਸਥਾਪਨਾ ਦਿਵਸ ਹੈ, ਉਹਨੂੰ ਮਨਾਉਣ ਵਾਸਤੇ ਇੱਥੋਂ ਰਵਾਨਾ ਹੋਣਗੇ। ਤੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ 6 ਵਜੇ ਉਹ 88 ਫੁੱਟ ਰੋਡ ਤੇ ਇੱਥੇ ਗੁਰਦੁਆਰਾ, ਜਿੱਥੇ ਅੱਜ ਆਪਣਾ ਪ੍ਰੋਗਰਾਮ, ਇੱਥੇ ਇਕੱਠੇ ਹੋ ਜਾਣਾ ਔਰ ਇੱਥੋਂ ਹੀ ਆਪਾਂ ਆਪਣੀਆਂ ਕਾਰਾਂ ਰਾਹੀਂ, ਆਪਣੇ ਵਹੀਕਲਸ ਜਿਹੜੇ ਆ ਸਾਡੇ ਕੋਲ ਉਪਲਬਧ ਨੇ, ਉਹਨਾਂ ਦੇ ਰਾਹੀਂ ਆਪਾਂ ਲੁਧਿਆਣਾ ਨੂੰ ਮਾਰਚ ਕਰਨਾ ਹੈ। ਤੇ ਸਾਰਿਆਂ ਨੂੰ ਸਥਾਪਨਾ ਦਿਵਸ ਦੀ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਵੱਲੋਂ, ਜ਼ਿਲ੍ਹਾ ਸੰਗਠਨ ਅੰਮ੍ਰਿਤਸਰ ਵੱਲੋਂ ਬਹੁਤ ਬਹੁਤ ਵਧਾਈ, ਬਹੁਤ ਬਹੁਤ ਸ਼ੁਭ ਕਾਮਨਾਵਾਂ। ਜੈ ਵਾਲਮੀਕੀ, ਜੈ ਰਤਨਾਕਰ।
ਦੀ ਮੀਟਿੰਗ ਹੈ, ਕੀ ਕਹਿਣਾ?
ਸਾਰਿਆਂ ਨੂੰ ਜੈ ਵਾਲਮੀਕੀ ਜੀ, ਸਾਰਿਆਂ ਨੂੰ ਜੈ ਵਾਲਮੀਕੀ ਜੀ। ਅੱਜ ਬਹੁਤ ਹੀ ਵਧੀਆ ਖੁਸ਼ੀਆਂ ਭਰਿਆ ਦਿਨ ਹੈ ਕਿ ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਜੀ ਦੀ ਕਿਰਪਾ ਦੇ ਅਨੁਸਾਰ ਅੱਜ ਸਾਡੇ ਬਹੁਤ ਹੀ ਵਧੀਆ ਕਾਰਿਆਕਰਤਾ ਜਿਹੜੇ ਆ, ਅੱਜ ਨਿਯੁਕਤੀਆਂ ਕੀਤੀਆਂ ਗਈਆਂ ਨੇ ਤੇ ਉਹਨਾਂ ਨੇ ਸਾਨੂੰ ਭਰੋਸਾ ਦਿਵਾਇਆ ਹੈ ਕਿ ਜਿਸ ਤਰ੍ਹਾਂ ਅੱਜ ਤੁਸੀਂ ਸਾਨੂੰ ਸਾਡੇ ਸਿਰ ਤੇ ਪੱਗ ਰੱਖੀ ਹੈ, ਉਸ ਤਰ੍ਹਾਂ ਹੀ ਧਰਮ ਸਮਾਜ ਦੇ ਵਿੱਚ ਅਸੀਂ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਚੱਲਾਂਗੇ ਜੀ। ਤੇ ਪਰਮ ਪੂਜਯ ਪ੍ਰਭੂ ਰਤਨਾਕਰ ਮਹਾਰਾਜ ਜੀ ਦਾ ਜਿਹੜੀ ਵਿਚਾਰਧਾਰਾ ਆ, ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜੀ ਆ, ਹਰ ਜਗ੍ਹਾ ਤੇ ਜਿਹੜੀ ਆ ਉਹ ਕਰਵਾਈ ਜਾਏਗੀ। ਇਸ ਤੋਂ ਬਾਅਦ ਸਾਡਾ ਬਹੁਤ ਵੱਡਾ ਜਿਹੜਾ ਫੰਕਸ਼ਨ ਹੈ ਜਲੰਧਰ ਬਾਈਪਾਸ ਤੇ 24 ਮਈ 1964 ਪਰਮ ਪੂਜਯ ਪ੍ਰਭੂ ਜੀ ਦਾ, ਉਹ ਬੜੀ ਧੂਮ-ਧਾਮ ਦੇ ਨਾਲ ਸਥਾਪਨਾ ਦਿਵਸ ਮਨਾਇਆ ਜਾ ਰਿਹਾ ਹੈ ਡਾਕਟਰ ਅੰਬੇਦਕਰ ਹਾਲ ਦੇ ਵਿੱਚ। ਤੇ ਸਾਰਿਆਂ ਨੂੰ ਵਧਾਈ ਮੈਂ ਦਿੰਦਾ ਆ, ਅੱਜ ਜਿਹੜੀ ਸਾਡੀ ਟੀਮ ਨਵੀਂ ਜੁੜੀ ਹੈ ਉਹਨਾਂ ਨੂੰ ਵੀ, ਤੇ ਜਿਹੜੇ ਮੇਰੇ ਸਾਥੀ, ਮੇਰੇ ਵੀਰ, ਮੇਰੇ ਭਰਾ ਜਿਹੜੇ ਆਏ ਨੇ, ਉਹਨਾਂ ਦਾ ਮੈਂ ਸਤਿਕਾਰ ਕਰਦਾ ਹਾਂ, ਜਿਨ੍ਹਾਂ ਨੇ ਆਪਣਾ ਕੀਮਤੀ ਸਮੇਂ ਜਿਹੜੇ ਆ ਭਾਰਤੀ ਵਾਲਮੀਕੀ ਆਦਿ ਧਰਮ ਸਮਾਜ ਨੂੰ ਦਿੱਤਾ। ਇੰਨਾ ਹੀ ਮੈਂ ਕਹਿੰਦਾ ਹੋਇਆ ਆਪਣੀ ਬਾਣੀ ਨੂੰ ਵਿਰਾਮ ਦੇਣਾ ਜੀ। ਸਾਰਿਆਂ ਨੂੰ ਜੈ ਵਾਲਮੀਕੀ ਜੀ।
ਜੈ ਵਾਲਮੀਕੀ ਜੀ। ਅੱਜ ਸਾਡੇ ਸੰਤ ਜੀ ਸਾਡੇ ਵਿੱਚ ਆਏ ਨੇ, ਸਾਡੇ ਹੰਸ ਜੀ ਵੀ ਆਏ ਨੇ, ਸਾਡੇ ਵਰਿਆਮ ਜੀ, ਸਾਰੇ ਸਾਡੇ ਭਰਾ ਜਿੰਨੇ ਵੀ ਇੱਥੇ ਇਕੱਤਰਿਤ ਹੋਏ ਨੇ।
ਆਜੋ ਹੰਸ ਸਾਹਿਬ।
ਅੱਜ ਸਾਨੂੰ ਇਹਨਾਂ ਨੇ ਜ਼ਿੰਮੇਵਾਰੀ ਜਿਹੜੀ ਦਿੱਤੀ ਆ, ਅਸੀਂ ਉਹਨੂੰ ਜਿੰਨੇ ਵੀ ਅੱਜ ਨਵੇਂ ਅਸੀਂ ਅੱਜ ਸ਼ਾਮਲ ਹੋਏ ਆ, ਸਾਰੇ ਆਪਣੇ ਤਹਿ ਦਿਲੋਂ ਜਿਹੜਾ ਵੀ ਭਾਰ ਸਾਨੂੰ ਇਹ ਦੇਣਗੇ, ਕੋਈ ਗੱਲ ਨਹੀਂ, ਆਪਣੇ ਮੋਢੇ ਤੇ ਚੱਕਾਂਗੇ।